ਐਸਬੀਐਮ ਨਾਨ ਪੋਲੀਟੀਕਲ ਦੇ ਆਗੂ ਸਾਹਿਬਾਨ, ਸਾਡੇ ਬੀਕੇਯੂ ਏਕਤਾ ਸਿੱਧੂਪੁਰ ਦੇ ਸਟੇਟ ਤੋਂ ਲੈ ਕੇ ਪਿੰਡ ਇਕਾਈ ਤੱਕ ਦੇ ਆਗੂ ਸਾਹਿਬਾਨ, ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਹੈ, ਸਾਡੀਆਂ ਭੈਣਾਂ, ਸਾਡੀਆਂ ਧੀਆਂ, ਸਾਡੇ ਨੌਜਵਾਨ, ਸਾਡੇ ਵੀਰ ਜਿਹੜੇ ਪੰਡਾਲ 'ਚ ਜਚ ਕੇ ਬੈਠੇ ਹੋ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੇਰਾ ਖਿਆਲ ਆ ਬੁਲਾਰਿਆਂ ਨੇ ਜਦੋਂ ਤੋਂ ਆਪਾਂ ਇੱਥੇ ਬੈਠੇ ਆ, ਬਹੁਤ ਸਾਰੀਆਂ ਗੱਲਾਂ ਦੱਸੀਆਂ ਨੇ, ਤੁਹਾਡੇ ਧਿਆਨ 'ਚ ਲਿਆਂਦੀਆਂ ਨੇ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਮੈਂ ਪ੍ਰੈਸ ਦੇ ਵਿੱਚ ਇੱਕ ਦੋ ਵਾਰ ਇਹ ਗੱਲ ਕਹੀ ਹੈ ਕਿ ਆਹ ਜਿਹੜਾ ਦਿਨ ਹੈ, ਇੱਥੇ ਲੋਕਾਂ ਦਾ ਇਕੱਠ ਦੇ ਵਿੱਚੋਂ ਭਗਵੰਤ ਮਾਨ ਨੂੰ ਅਸੀਂ ਵਿਖਾਵਾਂਗੇ ਕਿ ਭਾਈ, ਆਹ ਲੋਕ ਕੀ ਤੇਰੀ ਲੈਂਡ ਪੂਲਿੰਗ ਨੂੰ ਠੀਕ ਮੰਨਦੇ ਆ ਜਾਂ ਤੇਰੀ ਲੈਂਡ ਪੂਲਿੰਗ ਪਾਲਿਸੀ ਨੂੰ ਨਕਾਰਦੇ ਆ। ਆਹ ਜਿਹੜੀ ਜਗ੍ਹਾ ਤੁਸੀਂ ਛੱਡ ਕੇ ਖਾਲੀ ਕਰਤੀ ਹੈ, ਇੱਕ ਸੋਚੋ ਭਲਾ ਇਹ ਮੈਸੇਜ ਕੀ ਦੇ ਰਹੀ ਹੈ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਹ ਜਗ੍ਹਾ ਭਰੋ, ਇਸ ਜਗ੍ਹਾ ਤੇ ਬੈਠੀਏ। ਕਿਉਂ ਮੈਂ ਕਹਿ ਰਿਹਾ ਇਹ ਗੱਲ? ਕੋਈ ਗੱਲ ਨਹੀਂ, ਧੁੱਪ ਨਾਲ ਕੋਈ ਫਰਕ ਨਹੀਂ ਪੈਣਾ। ਇੱਥੋਂ ਜਦੋਂ ਤੁਹਾਡਾ, ਅਸੀਂ ਆ ਕੈਮਰਿਆਂ ਦੇ ਮੂੰਹ ਤੁਹਾਡੇ ਕੰਨੀ ਘੁਮਾਉਣੇ ਆ, ਜਦੋਂ ਉਹ ਤੁਹਾਡੇ ਨਾਲ ਧੋਖਾ ਕਰਨ ਵਾਲੇ ਧੋਖੇਬਾਜ਼, ਉਹ ਲੋਕੋ ਤੁਹਾਨੂੰ ਇਸ ਲਈ ਸੱਦਦੇ ਨੇ। ਆ ਪਿੱਛੇ ਆਪਣੇ ਚੰਡੀਗੜ੍ਹ 'ਚ ਇੱਕ ਇਕੱਠ ਕੀਤਾ, ਉਸ ਇਕੱਠ 'ਚ ਇਹ ਕਿਹਾ ਲੋਕਾਂ ਨੂੰ ਕਿ ਵੀ ਜਿਹਨੇ ਕਿਸੇ ਨੇ ਸਵਾਲ ਕਰਨਾ, ਹੱਥ ਖੜਾ ਕਰੋ। ਤੇ ਜਦੋਂ ਹੱਥ ਖੜੇ ਕੀਤੇ, ਸਵਾਲ ਤਾਂ ਸਾਰਿਆਂ ਦੇ ਅੰਦਰ ਪਏ ਸੀ। ਸਿਰਫ ਚਾਰ ਬੰਦਿਆਂ ਨੂੰ ਸਵਾਲ ਕਰਨ ਦਾ ਮੌਕਾ ਦਿੱਤਾ, ਬਾਕੀ ਸਾਰਿਆਂ ਦੀ ਫੋਟੋ ਲੈ ਕੇ, ਵੀਡੀਓ ਬਣਾ ਕੇ ਇਹ ਪ੍ਰਚਾਰ ਕੀਤਾ ਗਿਆ ਕਿ ਲਓ ਜੀ, ਸਾਰੇ ਲੋਕ ਸਾਡੇ ਹੱਕ 'ਚ ਨੇ। ਉਹ ਭਰਾਵੋ, ਇਸ ਤਰ੍ਹਾਂ ਧੋਖਾ ਕਰਦੇ ਨੇ। ਅਸੀਂ ਅੱਜ ਐਸ ਕੈਮਰੇ ਦੇ ਵਿੱਚ ਇਹ ਗੱਲ ਕੈਦ ਕਰਕੇ ਭਗਵੰਤ ਮਾਨ ਤੱਕ ਪਹੁੰਚਾਉਣੀ ਹੈ ਕਿ ਬਈ ਅਸੀਂ ਲੋਕ ਕੀ ਚਾਹੁੰਦੇ ਨੇ, ਸੱਚੀਓ ਲੋਕ ਕੀ ਚਾਹੁੰਦੇ ਨੇ, ਜ਼ਮੀਨ ਦੇਣੀ ਚਾਹੁੰਦੇ ਆ ਜਾਂ ਜ਼ਮੀਨ ਰੱਖਣੀ ਚਾਹੁੰਦੇ ਆ। ਸਵਾਲ ਇਸ ਗੱਲ ਦਾ ਹੈ। ਪਿਆਰੇ ਦੋਸਤੋ, ਲੈਂਡ ਪੂਲਿੰਗ ਦੀ ਜਦੋਂ ਗੱਲ ਆਉਂਦੀ ਹੈ, ਸਾਡੇ ਲੋਕਾਂ ਨੂੰ ਵਰਗਲਾਉਂਦੇ ਨੇ, ਝੂਠ ਬੋਲਦੇ ਨੇ। ਕਹਿੰਦੇ ਤੁਸੀਂ ਆ ਮੇਰੀਆਂ ਦੋ ਚਾਰ ਗੱਲਾਂ ਨੋਟ ਕਰ ਲਿਓ। ਕਹਿੰਦੇ ਤੁਹਾਡੇ ਬੜੇ ਪੈਸੇ ਵੱਟੇ ਜਾਣਗੇ, ਤੁਸੀਂ ਮਾਲਾ ਮਾਲ ਹੋ ਜਾਓਗੇ, ਤੁਸੀਂ ਕਰੋੜਾਂ ਦੇ ਮਾਲਕ ਹੋ ਜਾਓਗੇ, ਇਹ ਕਹਿੰਦੇ ਨੇ। ਹੁਣ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਉਹ ਭਾਈ ਜਿਹੜਾ ਲੈਂਡ ਐਕੁਜ਼ੀਸ਼ਨ, ਹਾਲਾਂਕਿ ਅਸੀਂ, ਅਭਿਮਨਿਊ ਨੇ ਗੱਲ ਕਹੀ ਹੈ, ਅਸੀਂ ਜ਼ਮੀਨ ਇੱਕ ਮਰਲਾ ਵੀ ਦੇਣ ਦੇ ਹੱਕ 'ਚ ਨਹੀਂ ਆ। ਕਿਤੇ ਇਹ ਨਾ ਸੋਚ ਲੈਣ ਕਿ ਡੱਲੇਵਾਲ ਉੱਥੇ ਕਹਿ ਗਿਆ ਕਿ ਲੈਂਡ ਪੂਲਿੰਗ ਨਾਲੋਂ ਲੈਂਡ ਐਕੁਜੀਸ਼ਨ ਐਕਟ ਚੰਗਾ ਹੈ। ਇਹ ਨਹੀਂ ਹੈ। ਮੇਰਾ ਗੱਲ ਕਰਨ ਦਾ ਮਤਲਬ ਕੀ ਹੈ ਕਿ ਜੇਕਰ ਤੁਸੀਂ ਲੋਕਾਂ ਨੂੰ ਕਰੋੜਪਤੀ ਬਣਾਉਣਾ ਹੈ, ਸੱਚੀਓ ਇਮਾਨਦਾਰ ਹੋ, ਤਾਂ ਭਾਈ ਤੁਸੀਂ ਇਹ ਕਹੋ ਕਿ ਲਓ ਵੀ ਸਰਦਾਰੋ, ਆਹ ਤੁਹਾਡੇ ਇੱਥੇ ਅਸੀਂ ਇੱਕ ਅਰਬਨ ਅਸਟੇਟ ਬਣਾਉਣਾ ਚਾਹੁੰਦੇ ਹਾਂ, ਤੁਹਾਡੀ ਜ਼ਮੀਨ ਹੈ, ਇੱਥੇ ਆਹ ਤੁਹਾਨੂੰ ਸੜਕ ਬਣਾ ਕੇ ਦਿੰਦੇ ਹਾਂ, ਆਹ ਤੁਹਾਨੂੰ ਇੱਥੇ ਅਸੀਂ ਸੀਵਰੇਜ ਪਾ ਕੇ ਦਿੰਦੇ ਹਾਂ, ਇੱਥੋਂ ਦੀ ਤੁਹਾਨੂੰ ਅਸੀਂ ਪਾਣੀ ਦੀ ਸਪਲਾਈ ਦਿੰਦੇ ਹਾਂ। ਇਹਦੀ ਜਗ੍ਹਾ ਨੂੰ ਤੁਸੀਂ ਹੁਣ ਖੇਤੀ ਕਰਨੀ ਛੱਡ ਕੇ ਇਹ ਜਗ੍ਹਾ ਦੇ ਪਲਾਟ ਕੱਟ ਕੱਟ ਕੇ ਵੇਚੋ ਤੇ ਇਹਨਾਂ ਪਲਾਟਾਂ ਦੇ ਵਿੱਚ ਆਬਾਦੀ ਹੋਏਗੀ, ਤੁਹਾਨੂੰ ਪੈਸੇ ਵੱਟੇ ਜਾਣਗੇ। ਤਾਂ ਫਿਰ ਤਾਂ ਮੰਨ ਲਈਏ ਨਾ ਵੀ ਕਿਸਾਨ ਨੂੰ ਆਬਾਦ ਕਰਦੇ ਹੋ। ਤੁਸੀਂ ਕੀ ਕਰਦੇ ਹੋ? ਸਾਡੇ ਕੋਲੋਂ 1 ਏਕੜ ਲੈ ਕੇ, ਪਿਆਰੇ ਦੋਸਤੋ, ਦੇਖੋ ਠੱਗੀ ਕਿੱਡੀ ਵੱਡੀ, ਮੈਂ ਠੱਗੀ ਨਹੀਂ ਕਹਿੰਦਾ, ਇਦੂੰ ਵੀ ਗਾਂਹ ਜੇ ਗੱਲ ਕਹਾਂ, ਸਾਨੂੰ ਲੁੱਟਿਆ ਜਾ ਰਿਹਾ ਹੈ, ਸਾਡੇ ਡਾਕਾ ਵੱਜ ਰਿਹਾ ਹੈ। ਲੈਣਾ ਕਿੱਲਾ ਹੈ, ਕਿੱਲੇ ਦੇ ਵਿੱਚ 4840 ਗਜ ਹੁੰਦੇ ਨੇ ਤੇ ਦੇਣਾ ਵਾਪਸ ਕਿੰਨਾ ਹੈ? 1200 ਗਜ। ਉਹ ਭਾਈ, 1200 ਗਜ ਵਾਪਸ ਦੇਣਾ ਹੈ, 3600 ਗਜ ਭਗਵੰਤ ਮਾਨ ਸਿਆਂ ਉਹ ਮੁਫਤ ਹੀ ਲੈਣ ਲੱਗਿਆ ਹੈ। ਉਹ ਪੰਜਾਬ ਦਿਆ ਰਾਖਿਆ, ਉਹ ਇੱਕ ਜੱਟ ਦਿਆ ਪੁੱਤਾ, ਇਹ ਕੀ ਕਰਨ ਲੱਗਿਆ ਹੈ? ਮੁਫਤ ਦੇ ਵਿੱਚ ਇਹਨਾਂ ਦੀ 3600 ਗਜ ਜ਼ਮੀਨ ਲੈ ਕੇ ਤੂੰ ਕਾਰਪੋਰੇਟਾਂ ਦੇ ਹਵਾਲੇ ਕਰਨ ਲੱਗਿਆ ਹੈ। ਇਹ ਤੇਰਾ ਪੰਜਾਬ ਪ੍ਰਸਤੀ ਹੈ? ਇਹ ਤੇਰਾ ਪੰਜਾਬ ਦੇ ਲੋਕਾਂ ਨਾਲ ਤੇ ਕਿਸਾਨਾਂ ਨਾਲ ਪਿਆਰ ਹੈ? ਇਹ ਨਿਰਾ ਧੋਖਾ ਹੋ ਰਿਹਾ ਭਰਾਵੋ। ਇੱਕ ਗੱਲ ਹੋਰ ਜਿਹੜੀ ਇਹ ਕਹਿੰਦੇ ਨੇ, ਦੱਸਦੇ ਨਹੀਂ, ਹੋਰ ਗੱਲਾਂ ਬਹੁਤ ਕਹਿੰਦੇ ਨੇ, ਇੱਕੋ ਹੀ ਗੱਲ ਦਾ ਡਮਰੂ ਵਜਾਈ ਜਾਂਦੇ ਆ ਕਿ ਜੀ ਇਹ ਕਰੋੜਾਂ ਰੁਪਈਆ ਵੱਟਿਆ ਜਾਣਾ ਹੈ। ਮੈਂ ਇਹਨੂੰ ਕਹਿਣਾ ਹੈ ਕਿ ਜਿਹੜਾ ਲੈਂਡ ਐਕੁਜੀਸ਼ਨ ਐਕਟ ਹੈ, ਉਹਦੇ ਵਿੱਚ ਇਹ ਗੱਲ ਲਿਖੀ ਹੈ ਕਿ ਮਾਰਕੀਟ ਰੇਟ ਜਾਂ ਕਲੈਕਟਰ ਰੇਟ ਜਿਹੜਾ ਉੱਪਰ ਹੈ, ਜਿਹੜਾ ਵੱਧ ਹੈ, ਉਹਨੂੰ ਆਧਾਰ ਬਣਾ ਕੇ 4 ਗੁਣਾ ਰੁਪਈਏ ਦੇ ਕੇ ਤੁਸੀਂ ਜ਼ਮੀਨ ਅਕਵਾਇਰ ਕਰ ਸਕਦੇ ਹੋ। ਉਹਦੇ 'ਚ ਇਹ ਕਿਹਾ ਹੈ, ਉਹ ਭਾਈ ਜਿਹੜੇ ਲੋਕਾਂ ਦੀ ਇੱਥੇ ਫਿਰ ਕਰੋੜ ਕਰੋੜ ਦੇ ਰੇਟ ਦੀ ਹੈ, ਓਏ ਉਹਨੂੰ ਤਾਂ 4 ਕਰੋੜ ਵੈਸੇ ਹੀ ਬਣਦਾ ਹੈ, ਤੂੰ ਕਿੰਨਾ ਕੁ ਅਮੀਰ ਕਰਤਾ ਉਹਨੂੰ? ਸੋ ਸਾਡੇ ਕਿਸਾਨਾਂ ਦੇ ਨਾਲ ਮੇਰੇ ਦੋਸਤੋ ਇੰਨੀ ਨਹੀਂ ਠੱਗੀ ਵੱਜ ਰਹੀ। ਹੋਰ ਦੇਖਿਓ, ਇਹ ਦੱਸ ਨਹੀਂ ਰਹੇ ਇਹ ਗੱਲਾਂ। ਕਹਿੰਦੇ ਜਿਹੜੀ ਡਿਵੈਲਪਮੈਂਟ ਕਰਨੀ ਹੈ ਉਸ ਖੇਤਰ ਦੀ, ਉਸ ਇਲਾਕੇ ਦੀ, ਉਹਦਾ ਜਿਹੜਾ ਖਰਚਾ ਆਉਣਾ ਹੈ, ਅੱਜ ਮੈਂ ਦਿਖਾ ਰਿਹਾ ਸੀ ਕਾਕੇ ਨੂੰ, ਪੋਸਟ ਆਈ ਹੈ ਇੱਕ ਫੇਸਬੁੱਕ ਤੇ ਪੋਸਟ ਪਾਈ ਹੈ ਉਹਨਾਂ ਨੇ, ਉਹਦੇ 'ਚ ਜਿੱਥੇ ਕਿਸਾਨ ਨੂੰ ਪੈਣਾ ਹੈ ਨਾ, 60% ਕਿਸਾਨ ਨੂੰ ਦੇਣਾ ਪੈਣਾ, ਉਹ 'ਚ ਲਿਖਿਆ ਹੈ ਕਿ ਡਿਵੈਲਪਮੈਂਟ ਚਾਰਜ ਜਿਹੜੇ ਹੋਣਗੇ 60% ਕਿਸਾਨ ਤੋਂ, ਜ਼ਮੀਨ ਦੇ ਮਾਲਕ ਤੋਂ ਭਰਵਾਉਣੇ ਆ, ਫਿਰ ਉਹਨੂੰ ਪਲਾਟ ਦੇਣਾ ਹੈ। ਤੇ ਨਾਲ ਅਗਲੀ ਗੱਲ, ਉਹ ਤਾਂ ਲੁਕੋਤਾ, 60% ਵਾਲਾ ਤਾਂ ਲੁਕੋਇਆ ਵਾ, ਉਹ ਨਹੀਂ ਸ਼ੋਅ ਕੀਤਾ। ਤੇ ਜਿਹੜਾ 40% ਸਰਕਾਰ ਨੇ ਭਰਨਾ ਜਾਂ ਬਿਲਡਰ ਨੇ ਭਰਨਾ ਹੈ, ਉਹਦੇ ਬਾਰੇ ਲਿਖਿਆ, ਕਹਿੰਦਾ 40% ਅਸੀਂ ਭਰਾਂਗੇ। ਉਹ ਜਿਹੜਾ 60% ਪਹਿਲਾਂ ਤਾਂ ਜ਼ਮੀਨ ਲੈ ਲਈ ਇਹ ਤੋਂ, ਫ੍ਰੀ ਦੇ ਵਿੱਚ ਜ਼ਮੀਨ ਲੈ ਲਈ, ਪੈਸਾ ਪਾਈ ਦੇਣਾ ਕੋਈ ਨਹੀਂ, ਤੇ ਫਿਰ ਤੂੰ 60% ਇਹਦੇ ਕੋਲੋਂ ਭਾਲਦੇ ਹੋ ਡਿਵੈਲਪਮੈਂਟ ਚਾਰਜ। ਸੋਚੋ ਖਾਂ ਭਲਾ, ਮੈਂ ਪੁੱਛਣਾ ਚਾਹੁੰਦਾ ਸਾਡੇ ਮੁੱਖ ਮੰਤਰੀ, ਉਹਦੇ ਮੰਤਰੀਆਂ ਨੂੰ ਤੇ ਉਹਦੇ ਵਜ਼ੀਰਾਂ ਨੂੰ, ਉਹਦੇ ਦੂਸਰਿਆਂ ਤੀਸਰਿਆਂ ਨੂੰ, ਭਾਈ ਇੱਕ ਦੱਸਿਓ, ਕਿਸੇ ਕਿਸਾਨ ਦੀ 2 ਕਿੱਲੇ ਜ਼ਮੀਨ ਹੈ, ਦੋ ਦੀ 2 ਕਿੱਲੇ ਉਹਨੇ ਲੈਂਡ ਪੂਲਿੰਗ ਦੇ ਵਿੱਚ ਤੁਹਾਨੂੰ ਦੇਤੀ। ਪਹਿਲਾਂ ਤਾਂ ਦੋਵੇਂ ਦੇ ਦੋਵੇਂ ਕਿੱਲੇ ਲੈਣੇ ਆ ਨਾ, ਫੇਰ ਪਲਾਟ ਦੇਣਾ ਹੈ। ਹੁਣ ਸਵਾਲ ਇਹ ਹੈ ਕਿ ਤੁਸੀਂ ਉਹਨੂੰ ਤਾਂ ਲਿਆਤਾ ਸੜਕ ਤੇ, ਉਹ ਕਰਨ ਲਾਤਾ ਦਿਹਾੜੀਆਂ, ਉਹ ਕਰਨ ਲਾਤਾ ਮਜ਼ਦੂਰੀ, ਉਹਦੀ ਜ਼ਮੀਨ ਦਾ ਨਾ ਕਰਜ਼ਾ ਚੱਕ ਸਕਦਾ ਹੈ, ਨਾ ਉਹ ਜ਼ਮੀਨ ਦੇ ਉਹਨੂੰ ਵੇਚ ਸਕਦਾ ਹੈ। ਹੁਣ ਇਹ ਦੱਸਿਓ ਕਿ ਜਿਹੜਾ ਫਿਰ ਡਿਵੈਲਪਮੈਂਟ ਚਾਰਜਸ ਤੁਸੀਂ 60% ਲੈਣਾ, ਲਗਭਗ ਇੱਕ ਕਿੱਲੇ ਮਗਰ 2 ਕਰੋੜ ਰੁਪਈਆ ਲੈਣਾ ਜਿਹੜਾ ਤੁਸੀਂ, ਉਹ ਕਿੱਥੋਂ ਭਰੇਗਾ ਬਈ? ਸੋਚੋ ਖਾਂ ਭਲਾ, ਕਿਸਾਨ ਕੋਲੋਂ ਪੈਸੇ ਹੀ ਨਹੀਂ ਹੋਣੇ। ਉਹ ਜਦੋਂ ਪੈਸੇ ਨਾ ਹੋਏ, ਉਹ ਪੈਸੇ ਭਰ ਨਹੀਂ ਸਕੇਗਾ। ਉਹ ਕਹਿਣਗੇ, ਤੁਹਾਨੂੰ ਡੌਰੂ ਖੜਕਾਉਣਗੇ ਕਿ ਲੈ ਲਓ ਭਾਈ, ਆਹ ਤੁਹਾਡਾ ਪਲਾਟ ਦੇਣੇ ਆ, ਤੁਸੀਂ ਪੈਸੇ ਭਰੋ, 60% ਦੇ ਹਿਸਾਬ ਨਾਲ ਤਾਂ ਲੈ ਲਓ। ਨਾ ਕਿਸੇ ਕੋਲੇ 60% ਦੇ ਹਿਸਾਬ ਨਾਲ ਭਰਨ ਲਈ ਪੈਸੇ ਹੋਣ ਤੇ ਨਾ ਉਹ ਪਲਾਟ ਲਿਆ ਜਾਣਾ ਹੈ। ਇਸ ਤੋਂ ਅਗਲੀ ਗੱਲ ਇੱਕ ਹੋਰ ਦੇਖਿਓ। ਉਹ ਭਾਈ, ਜਦੋਂ ਮੈਂ ਪਹਿਲਾਂ ਜਿਹੜੀ ਬੇਨਤੀ ਕੀਤੀ ਹੈ, ਉਹ ਲੁੱਟ ਤਾਂ ਤੁਸੀਂ ਪਹਿਲਾਂ ਹੀ ਲਿਆ, ਰਿਹਾ ਤਾਂ ਉਹਦੇ ਪੱਲੇ ਕੱਖ ਹੈ ਨਹੀਂ। ਤਾਂ ਉਹ ਬੰਦੇ ਨੂੰ ਅਗਲਾ ਦੇਖੋ ਲੈਂਡ ਪੂਲਿੰਗ ਦੇ ਵਿੱਚ ਪਾਲਿਸੀ 'ਚ ਕੀ ਲੈ ਕੇ ਆਉਂਦੇ ਆ।
ਕਹਿੰਦੇ ਜੇਕਰ ਆ ਤੁਸੀਂ ਜਿਹੜਾ ਮੋਹਾਲੀ ਵਾਲੇ ਆ ਨਾ, ਜਾ ਕੇ ਇੱਧਰ ਨੂੰ ਮਾੜਾ ਜਿਹਾ ਗੇੜਾ ਮਾਰ ਲਿਓ, ਇਹਨਾਂ ਪਿੰਡਾਂ ਵਾਲੇ ਲੋਕ ਵੀ ਦੇਖਿਓ ਉਹਨਾਂ ਦਾ ਹਾਲ ਕੀ ਹੈ। ਉਹ ਕਹਿੰਦੇ, ਸਾਨੂੰ ਕਹਿੰਦੇ ਆ ਕਿ ਜੇਕਰ ਤੁਸੀਂ ਇੱਥੇ ਕੰਸਟਰਕਸ਼ਨ ਨਹੀਂ ਕਰਦੇ ਇਸ ਜਗ੍ਹਾ ਤੇ ਜਿਹੜੀ ਤੁਹਾਨੂੰ ਪਲਾਟ ਕੱਟ ਕੇ ਦਿੱਤਾ ਹੈ, ਹਰ ਰੋਜ਼ ਦਾ ਤੁਹਾਨੂੰ 500 ਰੁਪਈਆ ਉਹਦਾ ਪੈਨਲਟੀ ਪਏਗੀ। ਮਹੀਨੇ ਦੀ ਕਿੰਨੀ ਪੈ ਗਈ? 15,000। ਸਾਲ ਦੀ ਕਿੰਨੀ ਹੋ ਗਈ? 1,80,000। 1,80,000 ਰੁਪਈਆ ਪੈਨਲਟੀ ਸਾਲ ਦੀ ਪੈਣੀ ਹੈ। ਤੇ ਦੱਸੋ, ਪਰ ਸਾਲ ਬਾਅਦ, 2 ਸਾਲ ਬਾਅਦ ਜਦੋਂ ਉਹਨੇ ਵਿਚਾਰੇ ਨੇ ਕਰਨੀਆਂ ਹੀ ਦਿਹਾੜੀਆਂ ਹੈ, ਉਹਦੇ ਕੋਲੇ ਉੱਥੇ ਮਕਾਨ ਬਣਾਉਣ ਨੂੰ, ਕੋਈ ਦੁਕਾਨ ਬਣਾਉਣ ਨੂੰ ਪੈਸਾ ਹੀ ਕੋਈ ਨਹੀਂ, ਤਾਂ ਬਚੂਗਾ ਕਿਵੇਂ? ਕਿਹੜੇ ਤਰੀਕੇ ਨਾਲ ਉਹਦੇ ਉੱਤੇ ਉਹ ਕੰਸਟਰਕਸ਼ਨ ਕਰ ਲੂਗਾ? ਨਹੀਂ ਹੋਣੀ। ਸਾਰੇ ਦੇ ਸਾਰੇ ਉਹ ਪੈਸਿਆਂ 'ਚ, ਉਹਨਾਂ 'ਚ, ਉਸ ਪੈਨਲਟੀਆਂ 'ਚ ਉਹ ਪਲਾਟ ਫੇਰ ਜਾਣੇ ਆ। ਠੱਗੀ ਤਾਂ ਸਾਡੇ ਨਾਲ ਆ ਹੈ, ਇਸ ਤਰ੍ਹਾਂ ਠੱਗੀ ਮਾਰਨੀ ਇਹਨਾਂ ਲੋਕਾਂ ਨੇ। ਸੋ ਮੇਰੇ ਦੋਸਤੋ, ਅਭਿਮਨਿਊ ਨੇ ਇੱਕ ਗੱਲ ਕਰੀ ਹੈ ਜ਼ਮੀਨ ਦੀ ਕੀਮਤ ਦੀ, ਮੈਂ ਇਦੋਂ ਵੀ ਅਗਾਂਹ ਇੱਕ ਗੱਲ ਕਰਨੀ ਚਾਹੁੰਦਾ। ਇੱਕ ਗੱਲ ਦੱਸਿਓ ਮੈਨੂੰ, ਸੱਚਾਈ ਹੈ ਇਹ, ਜਿੰਨਾ ਕੁ ਅਸੀਂ ਸਟੱਡੀ ਕੀਤਾ, ਜਿੰਨਾ ਕੁ ਅਸੀਂ ਸਮਝੇ ਹਾਂ, ਉਹ ਇਹ ਆ ਮਿੱਤਰੋ ਕਿ ਤੁਹਾਡੇ ਤੋਂ ਜ਼ਮੀਨਾਂ ਲੈਣੀਆਂ WTO ਦੀ ਪਾਲਿਸੀ ਹੈ ਇਹ। ਕਿਸੇ ਇੱਕ ਨਿੰਦਣ ਵਾਲਾ ਕੋਈ ਨਹੀਂ ਇਹਨਾਂ ਚੋਂ, ਕੋਈ ਇੱਕ ਵੀ ਸਲਾਹੁਣ ਵਾਲਾ ਨਹੀਂ। WTO ਦੀ ਪਾਲਿਸੀ ਲੈ ਕੇ ਆਉਣ ਵਾਲਾ ਨਰਸਿਮਹਾ ਰਾਓ ਮੀਨਜ਼ ਕਾਂਗਰਸ, ਤੇ ਉਹਦੀ ਪਾਲਿਸੀ ਦੇ ਉੱਪਰ ਚੱਲਦਿਆਂ ਜਿਹੜੀ ਖੇਤੀ ਨੀਤੀ ਬਣੀ ਸੰਨ 2000 ਚ, ਉਹ ਕਿਹਦੀ ਸਰਕਾਰ ਚ ਬਣੀ? ਅਟਲ ਬਿਹਾਰੀ ਵਾਜਪਾਈ ਦੀ ਸਰਕਾਰ 'ਚ। ਉਹਨੇ ਕੀ ਕਿਹਾ? ਕਹਿੰਦਾ, ਆਹ ਜਿਹੜੀ ਖੇਤੀ ਕਰਦੇ ਆ ਨਾ ਆਪਾਂ ਲੋਕ, ਇਹ ਛੋਟੀ ਖੇਤੀ ਹੈ, ਇਹਨਾਂ ਤੋਂ ਫੜੋ ਜ਼ਮੀਨ, ਇੱਥੇ 40-40 ਹਜ਼ਾਰ ਏਕੜ ਦੇ ਫਾਰਮ ਤਿਆਰ ਕਰਨੇ ਆ। ਇਹ ਪਾਲਿਸੀ ਬਣੀ ਹੋਈ ਆ ਆਪਣੀ ਸਰਕਾਰ 'ਚ। ਨੈੱਟ ਤੇ ਜਿਹਦਾ ਵੀ ਜੀ ਕਰਦਾ ਕੱਢ ਕੇ ਖੋਲ੍ਹ ਕੇ ਪੜ੍ਹ ਲਿਓ ਸੰਨ 2000 ਦੀ ਐਗਰੀਕਲਚਰ ਪਾਲਿਸੀ। ਇਹ ਹੈ ਭਾਵ ਤੁਹਾਡੇ ਤੋਂ ਜ਼ਮੀਨ ਲੈਣ ਲਈ ਯਤਨ ਇੰਨਾ ਹੋ ਰਿਹਾ ਹੈ, ਜ਼ੋਰ ਇੰਨਾ ਲੱਗਿਆ ਹੋਇਆ। ਕਿਉਂ? ਉਹ ਪਾਲਿਸੀ ਇਹ ਕਹਿੰਦੀ ਹੈ, WTO ਇਹ ਕਹਿੰਦਾ ਹੈ ਕਿ ਇਹਨਾਂ ਲੋਕਾਂ ਤੋਂ ਜ਼ਮੀਨ ਫੜੋ, ਇਹ ਕਾਰਪੋਰੇਟਸ ਨੂੰ ਦਿਓ, ਖੇਤੀ ਉਹ ਕਰਨ ਕੁਝ ਬੰਦੇ, ਇਹ ਸਾਰੇ ਦੇ ਸਾਰੇ ਜਿਹੜੇ ਬੰਦੇ ਹੈ ਇਹ ਜਾ ਕੇ ਮਜ਼ਦੂਰ ਬਣ ਕੇ ਮਜ਼ਦੂਰੀ ਕਰਨ। ਜਿਹੜੇ 60% ਹੱਥ ਖੇਤੀ ਕਰਨ ਵਾਲਿਓ ਭੈਣੋ ਸੁਣਿਓ ਧਿਆਨ ਨਾਲ, ਸਰਦਾਰੋ ਸੁਣਿਓ, ਆ ਜਿੰਨੀਆਂ ਕੁ ਆਈਆਂ ਨੇ, ਇਹਨਾਂ ਦੀ ਵੀ ਇੱਜ਼ਤ ਹੈ, ਇਹ ਵੀ ਇੱਜ਼ਤ ਵਾਲੀਆਂ ਨੇ। ਤੁਹਾਨੂੰ ਜਦੋਂ ਕਹਿੰਦੇ ਆ ਕਿ ਬੀਬੀਆਂ ਲੈ ਕੇ ਆਓ, ਅਗਰ ਬੀਬੀਆਂ ਹੁੰਦੀਆਂ ਇੱਥੇ ਤੁਹਾਡੀ ਗਿਣਤੀ ਡਬਲ ਹੋਣੀ ਸੀ। ਕੱਲਾ ਇੱਥੇ ਨਹੀਂ ਗੱਲ ਮੁੱਕਦੀ, ਸਰਕਾਰ ਤੱਕ ਇਹ ਮੈਸੇਜ ਜਾਣਾ ਸੀ ਕਿ ਪਰਿਵਾਰਾਂ ਦੇ ਪਰਿਵਾਰ ਮੈਦਾਨ 'ਚ ਉਤਰ ਖੜੇ ਨੇ, ਬੀਬੀਆਂ ਵੀ ਮੈਦਾਨ 'ਚ ਆ ਗਈਆਂ। ਤੁਸੀਂ ਕੀ ਸੋਚਦੇ ਹੋ? ਨਾ ਜੀ, ਬੁੜੀਆਂ ਨੂੰ ਤਾਂ ਨਹੀਂ ਲਿਜਾਇਆ ਜਾਣਾ। ਕਿਉਂ? ਉੱਥੇ ਪਤਾ ਨਹੀਂ ਕਿੰਨੀ ਤਰ੍ਹਾਂ ਦੇ ਲੋਕ। ਓਏ ਆਹ ਸਾਡੇ ਹੀ ਨੇ ਸਾਰੇ। ਆਹ ਕਿਹਦੀਆਂ ਨੇ? ਇਹ ਵੀ ਆਪਣੀਆਂ ਨੇ। ਇੱਕ ਮੈਨੂੰ ਐਂ ਦੱਸਿਓ, ਬੜੀ ਅਣਖ ਦੀ ਗੱਲ ਕਰਦੇ ਹੋ, ਬੜੀ ਇੱਜ਼ਤ ਦੀ ਗੱਲ ਕਰਦੇ ਹੋ। ਆਹ ਅਣਖ ਦੀ ਗੱਲ ਹੈ ਨਾ ਵੀ ਨਾ ਨਾ ਨਾ, ਬੁੜੀਆਂ ਤਾਂ ਨਹੀਂ ਬਾਹਰ ਕੱਢਣੀਆਂ, ਅਣਖ ਦੀ ਗੱਲ ਹੈ ਨਾ? ਕੀ ਖਿਆਲ ਆ, ਦੱਸਿਓ ਮੈਨੂੰ। ਐਂ ਦੱਸਿਓ, ਜਿੱਦੇ ਫਿਰ ਜ਼ਮੀਨ ਨਾ ਰਹੀ, ਜਿੱਦੇ ਅਗਲਿਆਂ ਨੇ ਜ਼ਮੀਨ ਲੈ ਲਈ, ਫਿਰ ਇਹਨਾਂ ਨੂੰ ਕਿਵੇਂ ਸਾਂਭੋਗੇ? ਦਿਹਾੜੀ ਕਰਨ ਜਾਣਾ ਪਏਗਾ ਕਿ ਨਹੀਂ ਜਾਣਾ ਪਏਗਾ? ਅੱਜ ਜਿਨ੍ਹਾਂ ਮਜ਼ਦੂਰਾਂ ਕੋਲੇ ਜ਼ਮੀਨ ਨਹੀਂ, ਉਹਦੀ ਧੀ ਨੂੰ, ਉਹਦੀ ਭੈਣ ਨੂੰ, ਉਹਦੀ ਪਤਨੀ ਨੂੰ, ਉਹਦੀ ਮਾਂ ਨੂੰ ਦਿਹਾੜੀ ਕਰਨ ਜਾਣਾ ਪੈਂਦਾ ਹੈ ਕਿ ਨਹੀਂ ਜਾਣਾ ਪੈਂਦਾ? ਸਰਦਾਰੋ ਦੱਸਿਓ ਭਲਾ, ਜਾਣਾ ਪੈਂਦਾ ਹੈ। ਫਿਰ ਉੱਥੇ ਕੀ ਹੋਏਗਾ? ਉਹ ਤਾਂ ਕਾਰਪੋਰੇਟ ਹੋਣਗੇ, ਉਹ ਤਾਂ ਉਹ ਲੋਕ ਹੋਣਗੇ ਜਿਨ੍ਹਾਂ ਨੇ ਮਣੀਪੁਰ 'ਚ ਦੇਖੋ ਕੀ ਹਾਲ ਕੀਤਾ ਹੈ। ਜਿਹੜਾ ਕਦੇ ਅਸੀਂ ਉਹ ਲੋਕ ਇੱਕ ਦ੍ਰੋਪਦੀ ਦੇ ਕੱਪੜੇ ਉਤਾਰਨ ਤੇ ਮਹਾਭਾਰਤ ਹੋਇਆ ਤੇ ਉੱਥੇ ਦੋਸਤੋ ਕਿੰਨੀਆਂ ਦ੍ਰੋਪਦੀਆਂ ਨੰਗੀਆਂ ਕੀਤੀਆਂ ਉਹਨਾਂ ਦੇ ਹਵਾਲੇ ਕਰਨੀਆਂ ਧੀਆਂ, ਉਹਨਾਂ ਦੇ ਵੱਸ ਪਾਉਣੀਆਂ ਇਹ। ਜਿੰਨੀ ਦੇਰ ਤੱਕ ਜ਼ਮੀਨ ਹੈ, ਸਾਡੀਆਂ ਧੀਆਂ ਦੀ ਇੱਜ਼ਤ ਹੈ। ਜ਼ਮੀਨ ਜ਼ਮੀਨ ਨਹੀਂ ਹੈ, ਜ਼ਮੀਨ ਦੀ ਕੀਮਤ ਨਾ ਲੱਖ ਹੈ, ਨਾ ਕਰੋੜ ਹੈ, ਨਾ 10 ਕਰੋੜ ਹੈ, ਨਾ 50 ਕਰੋੜ ਹੈ। ਜ਼ਮੀਨ ਦੀ ਇੱਜ਼ਤ ਹੈ, ਤੁਹਾਡੀ ਧੀ ਦੀ ਇੱਜ਼ਤ ਹੈ ਜਿਹੜੀ, ਉਹ ਜ਼ਮੀਨ ਦੀ ਕੀਮਤ ਆ ਸਰਦਾਰੋ, ਉਹਦੇ ਤੇ ਪਹਿਰਾ ਦਿਓ। ਤੁਸੀਂ ਵਿਆਹ 'ਚ ਜਾਂਦੇ ਹੋ, ਆਰਕੈਸਟਰਾ ਨੱਚਦੀਆਂ ਹੁੰਦੀਆਂ, ਧੀ ਵੀ ਨਾਲ ਹੈ, ਨੂੰਹ ਵੀ ਨਾਲ ਹੈ, ਸਾਡੀ ਮਾਂ ਵੀ ਨਾਲ ਹੈ, ਸਾਡੀ ਦਾਦੀ ਵੀ ਨਾਲ ਹੈ, ਸਾਡੀ ਭੈਣ ਵੀ ਨਾਲ ਹੈ। ਤੇ ਉੱਥੇ ਫਿਰ ਆਰਕੈਸਟਰਾ ਜਦੋਂ ਨੱਚਦੀਆਂ ਤੇ ਗੰਦੇ ਗਾਣੇ ਲੱਗਦੇ ਆ, ਉਦੋਂ ਸ਼ਰਮ ਨਹੀਂ ਆਈ ਕਦੇ? ਦੱਸਿਓ, ਬੋਲੋ ਯਾਰ, ਇੰਨੇ ਬੇਸ਼ਰਮ ਹੋ ਜਾਂਦੇ ਆ ਉਦੋਂ ਅਸੀਂ।
ਉੱਥੇ ਕੋਈ ਸ਼ਰਮ ਨਹੀਂ, ਲੇਕਿਨ ਆਪਦੇ ਹੱਕਾਂ ਦੀ ਰਾਖੀ ਦੇ ਲਈ ਜੇ ਉਹ ਲੜਾਈ ਲੜਨ ਦੇ ਮੈਦਾਨ 'ਚ ਆਉਂਦੀਆਂ ਤੇ ਸਾਡੀ ਸ਼ਰਮ ਹੈ। ਪਿਆਰਿਓ, ਸੰਭਲੋ, ਸੰਭਲਣ ਦੀ ਲੋੜ ਹੈ। ਸਾਡੀ ਜ਼ਮੀਨ ਦੇ ਉੱਤੇ ਬਾਰ-ਬਾਰ ਵਾਰ ਹੁੰਦਾ ਹੈ। ਪਹਿਲਾਂ ਤਿੰਨ ਕਾਨੂੰਨ ਲੈ ਕੇ ਆਂਦੇ, ਉਹ ਵੀ ਜ਼ਮੀਨ ਤੇ ਵਾਰ ਸੀ। ਅਭਿਮਨਿਊ ਨੇ ਗੱਲ ਦੱਸੀ ਸੀ ਨਾ ਕਿ ਜ਼ਮੀਨਾਂ, ਤੁਹਾਡੀਆਂ ਫਸਲਾਂ ਦਾ ਰੇਟ ਡਾਊਨ ਕਰਨਾ, ਰੇਟ ਡਾਊਨ ਕਰਕੇ ਤੁਹਾਡੇ ਸਿਰ ਕਰਜ਼ਾ ਚੜ੍ਹਾਉਣਾ, ਕਰਜ਼ੇ 'ਚ ਤੁਹਾਡੀਆਂ ਜ਼ਮੀਨਾਂ ਜਾਣਗੀਆਂ। ਦੂਸਰਾ, ਅਸਿੱਧੇ ਰੂਪ 'ਚ ਤੁਹਾਡੇ ਕੋਲੋਂ ਇਹ ਕਹਿ ਕੇ ਕਿ ਇੱਥੇ ਵਿਕਾਸ ਲਈ ਜ਼ਮੀਨ ਦੀ ਲੋੜ ਆ, ਉਹਦੇ ਲਈ ਲੈਣੀ ਹੈ, ਤੇ ਰਹਿੰਦੀ ਗੱਲ ਲੈਂਡ ਪੂਲਿੰਗ ਦੇ ਨਾਂ ਤੇ ਲੈਣੀ ਹੈ। ਮੈਂ ਪੁੱਛਣਾ ਚਾਹੁੰਦਾ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਤੇ ਉਹਨਾਂ ਦੇ ਮਿਨਿਸਟਰ ਸਾਹਿਬਾਨਾਂ ਨੂੰ, ਉਹ ਭਾਈ ਜਿਹੜੀਆਂ ਪਹਿਲਾਂ ਕਲੋਨੀਆਂ ਕੱਟੀਆਂ ਹੋਈਆਂ ਨੇ, ਵਸਾਤੀਆਂ, ਉਹ ਡਿਵੈਲਪ ਹੋ ਗਈਆਂ। ਜੇ ਉਹ ਕਲੋਨੀਆਂ ਡਿਵੈਲਪ ਨਹੀਂ ਹੋਈਆਂ, ਉਹ ਹਜੇ ਅਧੂਰੀਆਂ ਪਈਆਂ ਨੇ, ਉਹ ਜ਼ਮੀਨ ਉਵੇਂ ਪਈ ਹੈ, ਤਾਂ ਫਿਰ ਅੱਜ ਆਹ 65,000 ਏਕੜ ਜ਼ਮੀਨ ਲੈ ਕੇ ਕੀ ਕਰੋਗੇ ਬਈ? ਦੱਸਿਓ। 65,000 ਏਕੜ ਜ਼ਮੀਨ ਦੇ ਵਿੱਚੋਂ ਲਗਭਗ 164 ਪਿੰਡ ਉੱਜੜਨੇ ਆ, 164 ਪਿੰਡ। ਮੈਂ ਪੁੱਛਣਾ ਚਾਹੁੰਦਾ ਮਾਨਯੋਗ ਮੁੱਖ ਮੰਤਰੀ ਨੂੰ, ਉਹ ਇਹਨਾਂ ਦੇ ਜਿਹੜੇ 165 ਪਿੰਡਾਂ ਦੇ ਲੋਕ ਉਜਾੜਨੇ ਆ, ਇਹ ਮਜ਼ਦੂਰ ਵੀ ਉੱਜੜਨੇ ਨੇ, ਛੋਟੇ ਵਪਾਰੀ ਵੀ ਉੱਜੜਨੇ ਨੇ, ਉੱਥੇ ਮਿਸਤਰੀ ਦਾ ਕੰਮ ਕਰਨ ਵਾਲਾ ਉਹ ਵੀ ਉੱਜੜਨਾ ਤੇ ਕਿਸਾਨ ਤੇ ਉੱਜੜਨਾ ਹੀ ਉੱਜੜਨਾ ਹੈ। ਉਹ ਭਾਈ ਇਹ ਕਿੱਥੇ ਜਾਣਗੇ? ਇਹਨਾਂ ਦਾ ਅੱਗੇ ਵਿਵਸਥਾ ਕੀ ਕੀਤੀ ਆ ਤੂੰ? ਉਹ ਵਿਵਸਥਾ ਬਾਰੇ ਦੱਸ। ਕਿਉਂ ਭਲਾ? ਕਾਰਨ ਕੀ ਹੈ? ਵਿਵਸਥਾ ਤਾਂ ਉਹ ਕਹਿਣਗੇ ਤਾਂ ਕਰਨੀ ਹੈ ਜੇ ਇਹਨਾਂ ਨੂੰ ਅਸੀਂ ਪੈਸੇ ਦੇਣੇ ਹੋਣਗੇ ਤੇ ਪੈਸੇ ਦੇ ਕੇ ਅੱਗੇ ਜ਼ਮੀਨ ਖਰੀਦਣ ਜੋਗੇ ਕਰਨਾ ਹੋਏਗਾ। ਤਾਂ ਮੰਨ ਲਓ ਪੈਸੇ ਵੀ ਮਿਲ ਜਾਣ, ਮੰਨ ਲਈਏ ਅੱਧਾ ਪਰਸੈਂਟ ਪੈਸੇ ਵੀ ਮਿਲ ਜਾਣ। ਮੈਂ ਪੁੱਛਣਾ ਚਾਹੁੰਦਾ ਮੁੱਖ ਮੰਤਰੀ ਜੀ ਨੂੰ, ਆਹ ਸਾਡੇ ਗੁਆਂਢੀ ਸਟੇਟਾਂ ਕੰਨੀ ਨਿਗਾਹ ਮਾਰ ਕੇ ਦੱਸ। ਸਾਡਾ ਗੁਆਂਢੀ ਸਟੇਟ ਹੈ ਰਾਜਸਥਾਨ, ਸਾਡਾ ਗੁਆਂਢੀ ਸਟੇਟ ਹੈ ਹਿਮਾਚਲ। ਰਾਜਸਥਾਨ ਦੇ, ਹਰਿਆਣੇ ਦੇ ਵਿੱਚ ਵੈਸੇ ਹੀ ਜ਼ਮੀਨ ਹੈ ਨਹੀਂ, ਉਸ ਤੋਂ ਅਗਲੇ ਪਾਸੇ ਉੱਤਰਾਖੰਡ ਵੱਲ ਨੂੰ ਲੰਘ ਚੱਲੋ। ਉਹ ਇਹ ਜਿਹੜੇ ਸਾਡੇ ਨੇੜਲੇ ਸਟੇਟ ਹੈ, ਉਹਨਾਂ ਨੇ ਪਾਬੰਦੀ ਲਾਤੀ ਕਿ ਕੋਈ ਬਾਹਰਲੀ ਸਟੇਟ ਦਾ ਕੋਈ ਆਦਮੀ ਆ ਕੇ ਇੱਥੇ ਜ਼ਮੀਨ ਨਹੀਂ ਲੈ ਸਕਦਾ। ਇਹ ਕਿੱਥੇ ਘੱਲਣੇ ਆ? ਕਿੱਥੇ ਘੱਲੋਗੇ ਇਹਨਾਂ ਨੂੰ? 50,000 ਪਰਿਵਾਰ, 50,000 ਪਰਿਵਾਰ ਘਰੋਂ ਬੇਘਰ ਕਰਨੇ ਆ, ਉਹ ਕਿੱਥੇ ਵਸਣਗੇ ਉਹਨਾਂ ਦਾ ਦੱਸ ਤਾਂ ਸਹੀ ਸਾਨੂੰ ਕੁਝ। ਮੈਂ ਨਾਲ ਅਗਲੀ ਗੱਲ ਇਹ ਵੀ ਪੁੱਛਣੀ ਚਾਹੁੰਦਾ ਕਿ ਜਦੋਂ ਤੁਸੀਂ ਚੰਡੀਗੜ੍ਹ ਵਸਾਇਆ ਸੀ, ਇੱਕ ਹਿੱਸਾ ਲੋਕਾਂ ਨੂੰ ਤੁਸੀਂ ਗੁਜਰਾਤ ਦੇ ਵਿੱਚ ਘੱਲਿਆ, ਬੈਠ ਗਏ ਲੋਕ ਜਾ ਕੇ। ਅੱਜ ਗੁਜਰਾਤ ਦੀ ਸਰਕਾਰ ਸਾਡੇ ਉਹਨਾਂ ਪੰਜਾਬੀਆਂ ਦੇ ਖਿਲਾਫ ਮੁਕੱਦਮੇ ਪਾਈ ਬੈਠੀ ਹੈ, ਉਹਨਾਂ ਨੂੰ ਕਹਿੰਦੀ ਨਿਕਲੋ ਇੱਥੋਂ। ਅੱਵਲ ਤਾਂ ਸਰਕਾਰ ਨੇ ਜਿਹੜਾ ਕੋਰਟ 'ਚ ਕੇਸ ਪਿਆ ਉਹੀ ਜਿੱਤ ਲੈਣਾ ਹੈ। ਜੇ ਭਲਾ ਰੱਬ ਨਾ ਕਰੇ ਸਰਕਾਰ ਦੀ ਉੱਥੇ ਪੇਸ਼ ਨਾ ਜਾਵੇ, ਤੁਹਾਡੀ ਮਦਦ ਖੁਦਾ ਕਰ ਜੇ, ਕੇਸ ਜਿੱਤ ਜਾਓ, ਤੇ ਜਿਹੜੀ ਸਰਕਾਰ ਚਾਹੁੰਦੀ ਹੋਵੇ ਵੀ ਇਹਨਾਂ ਲੋਕਾਂ ਨੂੰ ਉਜਾੜਨਾ ਇੱਥੋਂ, ਫਿਰ ਕੀ ਉੱਥੇ ਗੁੰਡਾਗਰਦੀ ਨਹੀਂ ਹੋਏਗੀ ਸਾਡੇ ਨਾਲ? ਉਹ ਡਾਂਗ ਦੇ ਜ਼ੋਰ ਤੇ ਸਾਡੇ ਲੋਕਾਂ ਨੂੰ ਉੱਥੋਂ ਉਜਾੜਨਗੇ ਨਹੀਂ? ਕੀ ਕੀਤਾ ਸਾਡੇ ਮੁੱਖ ਮੰਤਰੀ ਨੇ ਅੱਜ ਤੱਕ ਉਹਨਾਂ ਲੋਕਾਂ ਦੀ ਖਾਤਰ? ਮੁੱਖ ਮੰਤਰੀ ਪਹਿਲਾਂ ਵੀ ਰਹੇ ਤੇ ਮੁੱਖ ਮੰਤਰੀ ਹੁਣ ਵੀ ਹੈ। ਸੋ ਇਸ ਕਰਕੇ ਪਿਆਰੇ ਦੋਸਤੋ, ਆਪਾਂ ਤਕੜੇ ਹੋ ਕੇ ਇਸ, ਮੈਂ ਕੈਮਰਿਆਂ ਨੂੰ ਮੇਰੀ ਬੇਨਤੀ ਕਰਾਂ, ਮੈਂ ਪ੍ਰੈਸ ਵਾਲੇ ਵੀਰਾਂ ਨੂੰ ਇੱਕ ਵਾਰੀ, ਕਿਉਂਕਿ ਮੈਂ ਇਹਨਾਂ ਤੋਂ ਆਪਾਂ ਪੁੱਛਣਾ ਲੋਕਾਂ ਤੋਂ ਕਿ ਭਾਈ ਲੈਂਡ ਪੂਲਿੰਗ ਦੇ ਹੱਕ 'ਚ ਹੋ ਕਿ ਨਹੀਂ, ਇਹ ਤੁਸੀਂ ਹੱਥ ਖੜੇ ਕਰਕੇ ਦੱਸਣਾ ਹੈ ਕਿ ਭਾਈ ਜਿਹੜੇ ਲੋਕ ਚਾਹੁੰਦੇ ਨੇ ਕਿ ਲੈਂਡ ਪੂਲਿੰਗ ਦੇ ਵਿੱਚ ਜ਼ਮੀਨ ਨਹੀਂ ਜਾਣੀ ਚਾਹੀਦੀ, ਉਹ ਹੱਥ ਖੜਾ ਕਰਿਓ ਖਾਂ ਭਲਾ ਪਤਾ ਲੱਗੇ। ਲਓ ਭਾਈ ਦੇਖੋ, ਇੱਕ ਵਾਰੀ ਪ੍ਰੈਸ ਵਾਲਿਆਂ ਨੂੰ ਮੇਰੀ ਬੇਨਤੀ ਹੈ, ਚੈੱਕ ਕਰ ਲਿਓ। ਮੁੱਖ ਮੰਤਰੀ ਜੀ, ਆ ਨਿਗਾਹ ਮਾਰ ਲਿਓ, ਆ ਲੋਕ ਕੀ ਕਹਿੰਦੇ ਆ? ਆ ਲੋਕ ਕਹਿੰਦੇ ਆ ਕਿ ਅਸੀਂ ਜ਼ਮੀਨ ਨਹੀਂ ਦੇਣੀ, ਲੈਂਡ ਪੂਲਿੰਗ ਦੇ ਖਿਲਾਫ ਨੇ, ਇਹ ਸੋਚ ਲੈ ਕੇ ਬੈਠੇ ਨੇ। ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਤੋ ਮੇਰੇ ਦੋਸਤੋ, ਸਰਕਾਰ ਦਾ ਭੁਲੇਖਾ ਤੁਸੀਂ ਅੱਜ ਸਾਰਿਆਂ ਨੇ, ਪੰਜਾਬ ਸਰਕਾਰ ਨੇ ਇੱਕ ਭੁਲੇਖਾ ਪਾਲ ਲਿਆ ਸੀ ਕਿ ਅਸੀਂ ਖਨੌਰੀ ਤੋਂ, ਸ਼ੰਭੂ ਤੇ ਰਤਨਪੁਰੇ ਤੋਂ ਧੋਖੇ ਦੇ ਨਾਲ ਮੋਰਚਾ ਉਖੇੜਤਾ, ਸ਼ਾਇਦ ਕਿਸਾਨ ਰੁਕ ਕੇ ਬਹਿ ਜਾਣਗੇ ਘਰੇ। ਘਰੇ ਨਹੀਂ ਬੈਠਦੇ। ਜਿੰਨੀ ਦੇਰ ਤੱਕ ਸਾਡੇ ਹੱਕਾਂ ਦੀ ਲੜਾਈ ਜਾਰੀ ਆ, ਸਾਡੇ ਅਧਿਕਾਰ ਨਹੀਂ ਮਿਲਦੇ, ਓਨੀ ਦੇਰ ਤੱਕ ਇਹ ਲੜਾਈ ਜਾਰੀ ਹੈ। ਕਾਕਾ ਸੋ ਦੱਸ ਕੇ ਗਿਆ, ਅਸੀਂ ਦੱਸ ਦੇਣਾ ਚਾਹੁੰਦੇ ਹਾਂ ਮੁੱਖ ਮੰਤਰੀ ਨੂੰ ਕਿ ਆਹ ਲੋਕ ਜਿਹੜੇ ਬੈਠੇ ਆਏ ਇੱਥੇ, ਇਹ ਕੇਵਲ ਮਾਲਵੇ ਦੇ ਲੋਕ ਨੇ। ਮਾਝੇ ਦੇ ਦੁਆਬੇ ਦੇ ਲੋਕਾਂ ਦਾ ਇਕੱਠ 16 ਤਰੀਕ ਨੂੰ ਦਿਖਾਵਾਂਗੇ ਤੈਨੂੰ ਮੁੱਖ ਮੰਤਰੀ ਕਿ ਦੁਆਬਾ ਤੇ ਮਾਝਾ ਕੀ ਚਾਹੁੰਦਾ ਹੈ। ਸੋ ਇਸ ਕਰਕੇ ਇਹ ਲੜਾਈ ਨੂੰ ਉੱਥੋਂ ਤੱਕ ਆਪਾਂ ਮਜ਼ਬੂਤੀ ਨਾਲ ਲੜਨਾ, ਘਰੇ ਬੈਠਿਆਂ ਨਹੀਂ ਲੜਿਆ ਜਾਣਾ, ਨਹੀਂ ਜਿੱਤਿਆ ਜਾਣਾ। ਇੱਕ ਦਿਨ ਦੇ ਇਕੱਠ ਨੇ ਨਹੀਂ ਜਿੱਤ ਸਕਣਾ। ਅਗਲੀ ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ ਹੈ, ਆ ਮੇਰੇ ਵੀਰ, ਮੈਂ ਬਹੁਤ ਇੰਪੋਰਟੈਂਟ ਗੱਲਾਂ ਤੁਹਾਡੇ ਨਾਲ ਦੋ ਹੋਰ ਕਰਨੀਆਂ, ਬਹਿ ਜਾਓ ਇੱਕ ਵਾਰੀ ਫੇਰ।
ਆਹ ਪ੍ਰੈਸ ਵਾਲੇ ਵੀਰਾਂ ਦੇ ਕਈ ਸਵਾਲ ਨੇ, ਲੈ ਭਾਈ ਸੁਣਿਓ। ਆ ਜਿਹੜੇ ਸਾਡੇ ਕਿਸਾਨ ਵੀਰ ਹੈ, ਉਹਨਾਂ ਨੂੰ ਵੀ ਮੈਂ ਦੱਸਣਾ ਚਾਹੁੰਦਾ। ਇੱਕ ਗੱਲ ਆਈ ਸੀ ਕਿ ਏਕਤਾ ਕਰੋ। ਆਲਾ ਸੁਣਿਓ ਮਾੜੀ ਜਿਹੀ ਗੱਲ। ਜਦੋਂ ਆਪਾਂ ਬੈਠੇ ਸੀ ਖਨੌਰੀ, ਮੇਰੇ ਕੋਲੇ ਸਾਰੀ ਲੀਡਰਸ਼ਿਪ ਪਤਾ ਲੈਣ ਗਈ ਹੈ, ਸਾਰੀ ਲੀਡਰਸ਼ਿਪ। ਤੇ ਪਤਾ ਲੈਣ ਗਿਆ ਨੂੰ ਮੈਂ ਇਹ ਗੱਲ ਕਹੀ ਹੈ, ਰਾਜੇਵਾਲ ਸਾਹਿਬ ਮੈਨੂੰ ਪੁੱਛਦੇ, ਡੱਲੇਵਾਲ ਸਾਹਿਬ, ਸਿਹਤ ਦਾ ਧਿਆਨ ਰੱਖੋ। ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀਗੀ ਕਿ ਪ੍ਰਧਾਨ ਜੀ, ਸਿਹਤ ਦੀ ਚਿੰਤਾ ਛੱਡ ਦਿਓ, ਆਪਾਂ ਨੂੰ ਚਿੰਤਾ ਉਹ 7 ਲੱਖ ਕਿਸਾਨਾਂ ਦੀ ਮੌਤ ਦੀ ਆ ਜਿਹੜੇ ਖੁਦਕੁਸ਼ੀਆਂ ਕਰਕੇ ਮਰ ਗਏ। ਤਕੜੇ ਹੋ ਕੇ ਮੋਰਚਾ ਸਾਂਭ ਲਓ। ਮੈਂ ਜੋ ਸਟੈਪ ਚੱਕੀ ਬੈਠਾ ਬੈਠਾ, ਹੁਣ ਤਕੜੇ ਹੋ ਕੇ ਮੋਰਚਾ ਸਾਂਭ ਲਓ। ਜੇ ਭਰਾਵੋ ਉੱਥੋਂ ਬੈਠੇ ਨੇ, ਮੈਂ ਇਹ ਕਿਹਾ ਵੀ ਮੋਰਚਾ ਸਾਂਭ ਲਓ, ਫਿਰ ਦੱਸੋ ਏਕਤਾ ਕਰਨ 'ਚ ਕੋਈ ਕਸਰ ਸੀ? ਕਿਉਂ ਵੀ ਦੋਸਤੋ, ਦੱਸੋ ਮਾੜਾ ਜਿਹਾ ਇਮਾਨਦਾਰੀ ਨਾਲ ਹੱਥ ਖੜਾ ਕਰਕੇ। ਕੋਈ ਕਸਰ ਨਹੀਂ ਛੱਡੀ ਯਾਰ, ਕੋਈ ਕਸਰ ਨਹੀਂ ਛੱਡੀ। ਅੱਜ ਵੀ ਅਸੀਂ ਇਹ ਕਹਿੰਦੇ ਆ, ਸਾਡੀਆਂ ਮੰਗਾਂ ਤੇ ਧਿਆਨ ਜ਼ਰੂਰ ਰੱਖੇ ਹਰ ਕੋਈ। ਮੈਨੂੰ ਇਮਾਨਦਾਰੀ ਨਾਲ ਦੱਸੋ ਕਿ ਐਮਐਸਪੀ ਗਰੰਟੀ ਕਾਨੂੰਨ ਚਾਹੀਦਾ ਕਿ ਨਹੀਂ ਚਾਹੀਦਾ? ਬੋਲਿਓ। ਚਾਹੀਦਾ ਹੈ। ਡਾਕਟਰ ਸਵਾਮੀਨਾਥਨ ਦੀ ਰਿਪੋਰਟ ਚਾਹੀਦੀ ਹੈ ਕਿ ਨਹੀਂ ਚਾਹੀਦੀ ਲਾਗੂ ਕਰਾਉਣੀ? ਅੱਜ ਸਾਡੇ ਦੇਸ਼ ਦੇ ਅੰਦਰ 7 ਲੱਖ ਕਿਸਾਨ ਖੁਦਕੁਸ਼ੀ ਕਰਕੇ ਮਰ ਗਿਆ। ਉਹਨਾਂ ਨੂੰ ਖੁਦਕੁਸ਼ੀ ਦੇ ਮਾਹੌਲ ਚੋਂ ਬਾਹਰ ਕੱਢਣ ਦੇ ਲਈ ਕਰਜ਼ਾ ਮੁਕਤੀ ਚਾਹੀਦੀ ਹੈ ਕਿ ਨਹੀਂ ਚਾਹੀਦੀ? ਮੈਂ ਇੱਕ ਭੁਲੇਖਾ ਛੋਟਾ ਜਿਹਾ ਹੋਰ ਵੀ ਕੱਢ ਦਿਆਂ। ਕੋਈ ਇਹ ਨਾ ਸੋਚੇ ਕਿ ਕਿਸਾਨ ਕਰਜ਼ਾ ਚੱਕੀ ਜਾਂਦੇ ਆ ਤੇ ਫਿਰ ਇਹ ਕਹਿੰਦੇ ਆ ਕਿ ਜੀ ਕਰਜ਼ਾ ਮਾਫ ਕਰੋ। ਬਿਲਕੁਲ ਨਹੀਂ ਕਹਿੰਦੇ। ਅਸੀਂ ਕਹਿੰਦੇ ਸਾਡੇ ਨਾਲ ਟੇਬਲ ਤੇ ਆਵੇ ਇੱਕ ਵਾਰੀ ਸਰਕਾਰ, ਟੇਬਲ ਤੇ ਆ ਜਾਓ, ਲੇਖਾ ਜੋਖਾ ਕਰ ਲਾਂਗੇ, ਹਿਸਾਬ ਕਰ ਲਾਂਗੇ। ਪਿਆਰੇ ਦੋਸਤੋ, ਜੇ ਤਾਂ ਪ੍ਰਾਈਸ ਇੰਡੈਕਸ ਦੇ ਮੁਤਾਬਕ ਹਿਸਾਬ ਕਰੀਏ ਤਾਂ ਜਿਹੜੇ ਕਿਸਾਨ ਨੇ 500 ਮਣ ਦਾਣੇ ਸਾੜੀ ਤੇ 500 ਮਣ ਦਾਣੇ ਸਾਉਣੀ ਵੇਚੇ ਐ, ਉਹਨਾਂ ਦਾ 2014 ਚ ਸਰਕਾਰ ਵੱਲ 73 ਲੱਖ ਰੁਪਈਆ 500 ਮਣ ਦਾਣੇ ਹਾੜੀ ਤੇ 500 ਮਣ ਦਾਣੇ ਸਾਉਣੀ ਵੇਚਣ ਵਾਲੇ ਕਿਸਾਨ ਦਾ ਬਕਾਇਆ ਖੜਾ ਸੀ। ਕਰਨ ਸਾਡੇ ਨਾਲ ਹਿਸਾਬ, ਅਸੀਂ ਤਿਆਰ ਬੈਠੇ ਹਾਂ। ਉਹਨੂੰ ਵੀ ਛੱਡ ਦਈਏ, ਇਹਨਾਂ ਦੀ ਬਣਾਇਆ ਕਮਿਸ਼ਨ, ਉਹਦੀ ਆਈ ਰਿਪੋਰਟ, ਉਹਦੀ ਰਿਪੋਰਟ ਨੂੰ ਵੀ ਜੇ ਆਧਾਰ ਮੰਨ ਲਈਏ, 2006 ਤੋਂ ਲੈ ਕੇ ਅੱਜ ਤੱਕ ਜਿੰਨਾ ਸਾਡੇ ਦੇਸ਼ ਦੇ ਕਿਸਾਨਾਂ ਸਿਰ ਕਰਜ਼ਾ ਹੈ, ਭਰਾਵੋ, ਰੇਟ ਘੱਟ ਦੇ ਕੇ ਉਦੋਂ ਪੰਜ ਗੁਣਾ ਰੁਪਈਏ ਸਾਡੇ ਲੁੱਟ ਲਏ ਨੇ, ਪੰਜ ਗੁਣਾ। ਅਸੀਂ ਕਹਿੰਦੇ ਕਰੋ ਸਾਡੇ ਨਾਲ ਹਿਸਾਬ, ਉਹ ਜਿਹੜੇ ਤੁਸੀਂ ਲੁੱਟੇ ਆ ਉਹ ਤਾਂ ਦੇਣੇ ਬਣਦੇ ਆ ਕਿ ਨਹੀਂ ਬਣਦੇ? ਸਰਦਾਰੋ ਬੋਲਿਓ, ਲੈਣੇ ਬਣਦੇ ਆ ਨਾ। ਤੇ ਅਸੀਂ ਇਹ ਕਹਿੰਦੇ ਆ ਕਿ ਯਾਰ ਜਿੰਨੇ ਕੁ ਸਾਡੇ ਸਿਰ ਕੱਢੀ ਫਿਰਦੇ ਹੋ ਧੋਖੇ ਨਾਲ, ਗੜਬੜਾਂ ਕਰਕੇ ਕਲਮਾਂ 'ਚ, ਉਹ ਸਾਡੇ ਓਨੇ ਕੁ ਮਾਫ ਕਰ ਦਿਓ, ਉਹ ਬਾਕੀ ਬਾਬਾ ਤੁਹਾਨੂੰ ਛੱਡੇ। ਇਮਾਨਦਾਰੀ ਨਾਲ ਦੱਸਿਓ ਫਿਰ, ਜਿਹੜੇ ਕਹਿੰਦੇ ਨੇ ਕਿ ਕਰਜ਼ਾ ਲੈ ਕੇ ਮੁੱਕਰਦੇ ਆ, ਹੁਣ ਮੈਨੂੰ ਇਹ ਦੱਸੋ ਵੀ ਕਰਜ਼ਾ ਲੈ ਕੇ ਮੁੱਕਰਦੇ ਆ ਕਿ ਸੱਚਮੁੱਚ ਦਾਨ ਕਰਦੇ ਆ ਇਹਨਾਂ ਨੂੰ ਕਿ ਅਸੀਂ ਸਾਡਾ ਇੱਕ ਹਿੱਸਾ ਕਰਜ਼ਾ ਹੈ ਸਾਡੇ ਸਿਰ, ਉਹ ਸਾਡਾ ਮਾਫ ਕਰ ਦਿਓ, ਚਾਰ ਹਿੱਸੇ ਤੁਹਾਨੂੰ ਛੱਡੇ? ਤਾਂ ਫਿਰ ਐਂ ਦੱਸੋ ਵੀ ਕਰਜ਼ਾ ਮੁਕਤੀ ਚਾਹੀਦੀ ਹੈ ਕਿ ਨਹੀਂ ਚਾਹੀਦੀ? ਚਾਹੀਦੀ ਹੈ ਨਾ। ਤੇ ਸਾਡੀ ਵੀ ਮਿੱਤਰੋ ਹੋਰ ਕੋਈ ਲੜਾਈ ਨਹੀਂ ਕਿਸੇ ਨਾਲ। ਅੱਜ ਵੀ ਕਹਿੰਦੇ ਆ ਅਸੀਂ ਸਟੇਜ ਤੋਂ ਕਿ ਜਿਹੜੀਆਂ ਵੀ ਜਥੇਬੰਦੀਆਂ, ਚਾਹੇ ਕੋਈ ਵੀ ਹੋਵੇ, ਕਿਸੇ ਨੇ ਡੱਲੇਵਾਲ ਨੂੰ ਚੋਰ ਕਹਿ ਲਿਆ, ਕਿਸੇ ਨੇ ਡੱਲੇਵਾਲ ਨੂੰ ਫਰੇਬੀ ਕਹਿ ਲਿਆ, ਕਿਸੇ ਨੇ ਡੱਲੇਵਾਲ ਨੂੰ ਸਰਕਾਰੀ ਕਹਿ ਲਿਆ, ਅਸੀਂ ਉਹਨਾਂ ਨਾਲ ਫਿਰ ਵੀ ਰਲ ਕੇ ਲੜਨ ਲਈ ਤਿਆਰ ਹਾਂ। ਪਰ ਇਸ ਗੱਲ ਤੇ ਆਉਣ ਕਿ ਐਮਐਸਪੀ ਗਰੰਟੀ ਕਾਨੂੰਨ ਲੈਣ ਤੱਕ ਖੜਾਂਗੇ, ਇਸ ਗੱਲ ਤੇ ਆਵੇ ਕਿ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲੈਣ ਤੱਕ ਖੜਾਂਗੇ, ਇਸ ਗੱਲ ਤੇ ਆ ਕੇ ਸਾਂਝ ਬਣਾਉਣ ਕਿ ਅਸੀਂ ਸਮੁੱਚੀ ਕਿਸਾਨਾਂ ਦੀ ਸਮੁੱਚੀ ਕਰਜ਼ ਮੁਕਤੀ ਕਰਵਾਉਣ ਤੱਕ ਲੜਾਂਗੇ। ਆਉਣ ਇੱਥੇ। ਸੋ ਇਸ ਲਈ ਖੁੱਲ੍ਹਾ ਸੱਦਾ ਸਾਡਾ, ਆ ਜਾਣ, ਸਾਰਿਆਂ ਨੂੰ ਸੱਦਦੇ ਹਾਂ ਅਸੀਂ। ਏਕਾ ਕਰਨ ਤੋਂ ਕਦੇ ਨਹੀਂ ਭੱਜਦੇ। ਤੁਹਾਡੇ ਯਾਦ ਹੋਏਗਾ ਜਦੋਂ 2020 ਚ ਏਕਾ ਹੋਇਆ ਸੀ, ਸਭ ਤੋਂ ਪਹਿਲਾਂ ਏਕਾ ਕਰਨ ਦਾ ਇਨੀਸ਼ੀਏਟਿਵ ਆਪਾਂ ਲਿਆ ਸੀ। ਸਭ ਤੋਂ ਪਹਿਲਾਂ ਟੈਲੀਫੋਨ ਮੇਰੇ ਵੱਲੋਂ ਏਕੇ ਲਈ ਗਿਆ ਹੈ, ਹਰਿੰਦਰ ਲੱਖੋਵਾਲ ਨੂੰ ਗਿਆ, ਦੂਸਰੇ ਨੰਬਰ ਦੇ ਉੱਤੇ ਕਾਦੀਆਂ ਸਾਹਿਬ ਨੂੰ ਗਿਆ, ਰਾਜੇਵਾਲ ਸਾਹਿਬ ਨਾਲ ਬਕਾਇਦਾ ਗੱਲ ਕੀਤੀ। ਦੂਸਰੀਆਂ ਕੁਝ ਜਥੇਬੰਦੀਆਂ ਪੰਜ ਛੇ ਪਹਿਲਾਂ ਹੀ ਆਪਣੇ ਨਾਲ ਚੱਲਦੀਆਂ ਸੀ। ਇਸ ਤਰੀਕੇ ਨਾਲ ਏਕਾ ਹੋਇਆ ਸੀ। ਤੇ ਪਿਆਰੇ ਪਿਆਰਿਓ, ਜਿਹੜਾ ਬੰਦੇ ਨੇ ਇੰਨੀ ਮਿਹਨਤ ਕਰਕੇ ਏਕਾ ਬਣਵਾਇਆ ਹੋਵੇ, ਉਹ ਚਾਹੇਗਾ ਕਿ ਏਕਾ ਨਾ ਹੋਵੇ? ਲੇਕਿਨ ਇਹ ਫਿਰ ਕਲੀਅਰ ਹੈ ਕਿ ਲੜਾਂਗੇ। ਲੋਕਾਂ ਵਿੱਚ ਮੈਂ ਸਪਸ਼ਟ ਕਰ ਦਿਆਂ ਕਿ ਅਸੀਂ ਏਕੇ ਦੇ ਹਾਮੀ ਹਾਂ, ਏਕੇ ਨਾਲ ਲੜਾਂਗੇ। ਪਰ ਇੱਕ ਗੱਲ ਲਾਸਟ ਤੇ ਸੁਣ ਲਿਓ, ਆ ਜਿਹੜੀਆਂ ਆ ਰਹੀਆਂ ਨਾ, ਕਿ ਜੀ ਸਟੇ ਲੱਗ ਗਿਆ ਹੁਣ ਤਾਂ, ਇਹ ਸਿਰਫ ਤੁਹਾਡੇ ਅੰਦੋਲਨ ਨੂੰ ਠੰਡਾ ਪਾਉਣ ਦੀਆਂ ਕੋਸ਼ਿਸ਼ਾਂ ਹੈ, ਇਹ ਕੋਸ਼ਿਸ਼ਾਂ ਹੈ, ਇਸ ਤੋਂ ਸਿਵਾ ਹੋਰ ਕੁਝ ਨਹੀਂ। ਸੋ ਇਸ ਕਰਕੇ ਜਿੰਨੀ ਦੇਰ ਤੱਕ ਪੰਜਾਬ ਸਰਕਾਰ ਇਹ ਲੈਂਡ ਪੂਲਿੰਗ ਪਾਲਿਸੀ ਨੂੰ ਸੰਪੂਰਨ ਤੌਰ ਤੇ ਰੱਦ ਨਹੀਂ ਕਰਦੀ, ਓਨੀ ਦੇਰ ਤੱਕ ਸਾਡਾ ਅੰਦੋਲਨ ਜਾਰੀ ਰਹੇਗਾ, ਰੱਖਾਂਗੇ। ਸੋ ਮੈਂ ਅੰਤ ਦੇ ਵਿੱਚ, ਅੱਜ ਮੈਂ ਜ਼ਿਆਦਾ ਬੋਲ ਗਿਆ ਆ, ਹੁਣੇ ਬਿੰਦ ਕੁ ਨੂੰ ਇਉਂ ਹੋ ਜਾਣਾ ਵੀ ਬੀਪੀ ਵੱਧ ਗਿਆ, ਬੀਪੀ ਘਟ ਗਿਆ। ਸੋ ਮੇਰੀ ਆਪ ਸਭ ਨੂੰ ਮੇਰੇ ਮਿੱਤਰੋ ਬੇਨਤੀ ਹੈ, ਤੁਸੀਂ ਅੱਜ ਐਸ ਇਲਾਕੇ ਦੇ ਲੋਕਾਂ ਨਾਲ ਜਿਹੜਾ ਧੱਕਾ ਹੋ ਰਿਹਾ ਹੈ, ਉਹਨੂੰ ਹਾਅ ਦਾ ਨਾਅਰਾ ਮਾਰਨ ਦੇ ਵਿੱਚੋਂ ਵਾਸਤੇ ਹਰ ਇੱਕ ਪਿੰਡ ਤੋਂ ਬੱਸਾਂ ਭਰ ਕੇ ਆਏ ਹੋ। ਇਹ ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਹਾਂ, ਐਸਕੇਐਮ ਨਾਨ ਪੋਲੀਟੀਕਲ ਪੂਰਾ ਧੰਨਵਾਦ ਕਰਦਾ ਹਾਂ। ਅਗਲੀ ਲੜਾਈ ਨੂੰ ਆਪਾਂ ਜ਼ਮੀਨਾਂ ਦੀ ਰਾਖੀ ਲਈ ਇਹ ਸਮਝ ਕੇ ਲੜਨਾ ਹੈ ਕਿ ਸਾਡੇ ਘਰੇ ਜੰਮੀ ਧੀ ਦੀ ਇੱਜ਼ਤ ਜ਼ਮੀਨ ਨਾਲ ਹੈ, ਸਾਡੇ ਘਰੇ ਆਈ ਸਾਡੀ ਨੂੰਹ ਦੀ ਇੱਜ਼ਤ ਜ਼ਮੀਨ ਨਾਲ ਹੈ। ਕਿਸੇ ਕੀਮਤ ਦੇ ਉੱਤੇ ਜ਼ਮੀਨ ਨਹੀਂ ਜਾਣ ਦੇਣੀ, ਤਕੜੇ ਹੋ ਕੇ ਲੜਾਂਗੇ। ਆਪ ਸਭ ਦਾ, ਜਿਹੜੇ ਇੱਥੇ ਸਾਡੇ ਵੀਰਾਂ ਨੇ ਲੰਗਰਾਂ ਦੀ ਸੇਵਾ ਕੀਤੀ ਹੈ, ਸਭ ਦੇ ਤਹਿ ਦਿਲੋਂ ਧੰਨਵਾਦੀ ਹਾਂ। ਪ੍ਰੈਸ ਵਾਲੇ ਵੀਰਾਂ ਨੇ ਜਿਸ ਤਰੀਕੇ ਦੇ ਨਾਲ ਤੁਹਾਡੀ ਗੱਲ ਨੂੰ, ਤੁਹਾਡੀ ਆਵਾਜ਼ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ, ਇਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ। ਔਰ ਆਪ ਫਿਰ ਦੁਬਾਰਾ ਆਪ ਸਭ ਦੇ ਧੰਨਵਾਦੀ ਹਾਂ ਕਿ ਇੱਕ ਮੇਰੀ ਬੇਨਤੀ ਲਾਸਟ ਤੇ ਮੰਨ ਲਿਓ, ਹੁਣ ਤੁਸੀਂ ਜਾਣਾ ਆਪੋ ਆਪਣੇ ਘਰਾਂ ਨੂੰ, ਥੋੜ੍ਹਾ ਜਿਹਾ ਧਿਆਨ ਰੱਖਿਓ, ਕਿਉਂਕਿ ਕਿਸੇ ਤਰ੍ਹਾਂ ਦੀ ਵੀ ਮਾੜੀ ਜਿਹੀ ਗਲਤੀ ਵੱਡਾ ਨੁਕਸਾਨ ਕਰ ਜਾਂਦੀ ਹੈ, ਉਹਦਾ ਤੁਸੀਂ ਧਿਆਨ ਰੱਖਣਾ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।